ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੇ ਤੁਸੀਂ ਘੈਂਟ ਹੋਵੋਗੇ ਫਰੈਂਡਸ। ਤੇ ਅੱਜ ਆਪਾਂ ਸਟਾਰਟ ਕਰਦੇ ਹਾਂ ਘੈਂਟ ਜਿਹਾ ਵਲੌਗ। ਸੋ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਵਲੌਗ ਨੂੰ ਦੇਖਿਓ ਪੂਰਾ। ਤੇ ਬਾਕੀ ਆਪਾਂ ਨੂੰ ਨਾ ਪਿਛਲੇ ਵਲੌਗ 'ਚ ਕਮੈਂਟ ਆਈ ਸੀਗੀ ਵੀ ਮਤਲਬ ਤੁਸੀਂ ਵਲੌਗ ਨੂੰ ਪੂਰਾ ਡਿਸਕ੍ਰਾਈਬ ਕਰਿਆ ਕਰੋ, ਮਤਲਬ ਦੱਸਿਆ ਕਰੋ। ਆਪਾਂ ਮੇਲੇ ਤੇ ਗਏ ਸੀ ਨਾ, ਵੀ ਮੇਲੇ ਤੇ ਤੁਸੀਂ ਐਦਾਂ ਵੀ ਸਾਰਾ ਦੱਸਿਆ ਕਰੋ ਵੀ ਇਹ ਕਿੱਥੇ ਕੀ ਹੈ ਹਨਾ, ਕਿੱਥੇ ਨਹੀਂ। ਤੇ ਸੋ ਹੁਣ ਆਪਾਂ ਧਿਆਨ ਰੱਖਿਆ ਕਰਾਂਗੇ ਅੱਗੇ ਤੋਂ ਵੀ ਤੁਹਾਨੂੰ ਪੂਰਾ ਵਲੌਗ ਸਮਝ ਆਇਆ ਕਰੇ ਹਨਾ, ਤੁਹਾਨੂੰ ਵਲੌਗ ਦਾ ਪਤਾ ਲੱਗਿਆ ਕਰੇ ਵੀ ਆਪਾਂ ਕਿੱਥੇ ਕੀ ਹੋ ਰਿਹਾ ਵਾ ਹਨਾ, ਤੇ ਹਰੇਕ ਚੀਜ਼ ਬਾਰੇ ਆਪਾਂ ਤੁਹਾਨੂੰ ਨੌਲੇਜ ਦਿਆ ਕਰਾਂਗੇ ਹਨਾ। ਤੇ ਬਾਕੀ ਹੁਣ ਆਪਾਂ ਰੈਡੀ ਹੋ ਗਏ ਸੀਗੇ ਹਨਾ, ਤੇ ਸੋ ਅੱਜ ਆਪਾਂ ਜਾਣਾ ਸੀਗਾ ਬਾਹਰ। ਬਾਹਰ ਕਿੱਥੇ ਜਾਣਾ ਹੈ ਤੁਹਾਨੂੰ ਬਹੁਤ ਪਤਾ ਲੱਗੂਗਾ ਹਨਾ, ਕਿਉਂਕਿ ਅਸੀਂ ਜਾਣਾ ਹੈ ਅੱਜ ਗੱਡੀ ਦੇਖਣ। ਅਸੀਂ ਤੇ ਕਾਰ ਆਪਣੀ ਕਰਨੀ ਹੈ ਕਾਰ ਚੇਂਜ। ਸੋ ਦੇਖਦੇ ਹਾਂ ਆਪਾਂ ਕਿਹੜੀ ਗੱਡੀ ਲੈਣੇ ਹਨਾ। ਸੋ ਆਪਾਂ ਟਰਾਈ ਕਰਦੇ ਹਾਂ, ਦੇਖ ਕੇ ਆਉਂਦੇ ਹਾਂ, ਆਪਾਂ ਪੁੱਛ ਗਿੱਛ ਕਰਦੇ ਹਾਂ ਵੀ ਹਨਾ ਵੀ ਕਿਹੜੀ ਲੈਣੀ ਹੈ ਨਾ। ਸੋ ਦੇਖਦੇ ਹਾਂ ਆਪਾਂ, ਚੱਲਦੇ ਹਾਂ ਆਪਾਂ, ਮਿਲਾਉਣੇ ਆ ਤੁਹਾਨੂੰ, ਦਿਖਾਉਣੇ ਵੀ ਆ, ਠੀਕ ਹੈ ਜੀ। ਤੇ ਰੈਡੀ ਹੋ ਗਏ ਆਪਾਂ, ਉਹਨਾਂ ਦੀ ਵੇਟ ਕਰ ਰਹੇ ਹਾਂ ਮੀਤ ਐਂਡ ਖਵਾਇਸ਼ ਦੀ। ਸੋ ਅੱਜ ਵੀ ਆਰ ਰੈਡੀ। ਦੇਖੋ ਇੱਧਰ ਦੇਖੋ ਕੀ ਘੁੰਮ ਗਿਆ, क्या हो रहा है, क्या हो रहा है। ਗੂਠਾ ਪਾ ਰਹੀ, ਦੇਖੋ ਉਧਰ ਗੂਠਾ।
ਅੱਜ ਦੇ ਬਾਰੇ
ਖਵਾਇਸ਼ ਦਾ, ਸਾਡੀ ਖਵਾਇਸ਼ ਦਾ ਆ ਰਿਹਾ ਵਾ ਬਰਥਡੇ। ਦੇਖੋ ਖਵਾਇਸ਼ ਬਰਥਡੇ ਆ ਰਿਹਾ ਤੇਰਾ, ਕਿੱਦਣ ਆ ਖਵਾਇਸ਼ ਬਰਥਡੇ? ਬਰਥਡੇ ਕਿੱਦਣ, ਕੀ ਲੈਣਾ ਗਿਫਟ ਫੇਰ? ਗਿਫਟ ਕੀ ਲੈਣਾ? ਗੱਡੀ ਦਵਾਂਗੇ, ਠੀਕ ਹੈ, ਤੈਨੂੰ ਅੱਜ ਗੱਡੀ ਦਵਾ ਕੇ ਲਿਆਉਂਦੇ ਆ, ਠੀਕ ਆ। ਕਾਰ ਦੇ ਦੀ ਗਿਫਟ ਚ ਕਾਰ। ਓਕੇ, ਉਹ ਕਹਿੰਦੀ ਡਨ ਹੈ। ਚਲੋ ਏਦਾਂ ਕਰ ਦੋ ਫਿਰ, ਗੱਡੀ ਲੈਣੀ ਆ ਤਾਂ ਫਿਰ ਏਦਾਂ ਕਰ ਦੋ ਡਨ। ਹਾਂ ਬਈ, ਸਾਡੀ ਖਵਾਇਸ਼ ਨੇ ਲੈਣੀ ਹੈ ਗੱਡੀ। ਸੋ ਦੇਖਦੇ ਆ ਜਿਹੜੀ ਉਹਨੂੰ ਪਸੰਦ ਆਈ ਅੱਜ ਆਪਾਂ ਉਹੀ ਗੱਡੀ ਦਵਾ ਦਾਂਗੇ, ਠੀਕ ਹੈ। ਤੇ ਹਾਂਜੀ ਇੱਧਰ ਹਵਾਬਾਜੀ ਚੱਲ ਰਹੀ ਆ,
ਐ ਤੇ ਕਾਹਦੀ ਗੱਲ ਕਰ
ਹਵਾਬਾਜੀ ਦੇਖ ਲਓ, ਦੇਖ ਲਓ, ਕੋਈ ਗੱਲ ਨਹੀਂ, ਦੇਖਣਾ ਬਣਦਾ ਵਾ ਵੀ ਟੌਰਾਂ ਕੱਢੀਆਂ ਸੀ ਹਨਾ, ਬਣਦਾ ਦੇਖਣਾ।
ਇਹ ਕਾਹਦੀ ਟੌਰ ਆ।
ਤੇ ਖਵਾਇਸ਼ ਦੀ ਅੰਬਰੇਲਾ ਕਿੱਧਰ ਗਈ? ਲਿਆਓ ਦਿਖਾਓ ਫਿਰ ਆਡੀਅੰਸ ਨੂੰ ਦਿਖਾਓ।
ਜੈਕ, ਜੈਕ ਆ ਜਾ, ਆ ਚਲੀਏ।
ਕਿਹਨੂੰ ਬੁਲਾ ਰਹੇ ਆ ਬਈ?
ਚੱਲੀਏ।
ਕਿੱਥੇ?
ਜੈਕ ਨੂੰ ਕਹਿਣਾ ਪਿਆ ਜੀ ਨਾਲ।
ਤੇ ਮੌਸਮ ਕਿਵੇਂ ਆ ਬਾਹਰ ਅੱਜ?
ਮੌਸਮ ਪੂਰਾ ਘੈਂਟ ਆ ਸਿਰੇ ਮੌਸਮ,
ਮੌਸਮ ਪੂਰਾ ਘੈਂਟ ਆ।
ਪੂਰਾ ਘੈਂਟ।
ਦੇਖੋ ਸਾਡੀ ਖਵਾਇਸ਼ ਲੈ ਕੇ ਆ ਰਹੀ ਆ ਅੰਬਰੇਲਾ ਜੋ ਆਪਾਂ ਲਿਆਂਦਾ ਸੀ ਮੇਲੇ ਚੋਂ। ਦੇਖੋ ਕਿੱਡਾ ਸੋਹਣਾ ਆ। ਤੇ ਲੈ ਕੇ ਵੀ ਦਿਖਾ ਦਿਓ ਕਿਵੇਂ ਲਏਂਗੀ ਜਦੋਂ ਮੀਂਹ ਆ ਗਿਆ। ਦੱਸੋ ਕਿਵੇਂ ਲੈਉਂਗੀ ਜਦੋਂ ਮੀਂਹ ਆ ਗਿਆ, ਲੈ ਕੇ ਦਿਖਾਓ ਏਦਾਂ।
ਮੀਂਹ ਤੋਂ ਬਚਾਊਗਾ।
ਸਹੀ ਹੈ, ਘੈਂਟ ਆ, ਠੀਕ ਹੈ। ਤੇ ਗੱਡੀ 'ਚ ਨਾਲ ਲੈ ਕੇ ਜਾਏਂਗੇ ਉਹਨਾਂ ਨੂੰ, ਤੇ ਜੇ ਮੀਂਹ ਆ ਗਿਆ ਤੈਨੂੰ ਗੱਡੀ 'ਚ ਉਤਾਰ ਦਾਂਗੇ, ਛਤਰੀ ਲੈ ਕੇ ਆ ਜੀ, ਠੀਕ ਹੈ। ਸੋ ਹੁਣ ਆਪਾਂ ਚੱਲਦੇ ਆਂ ਜੀ। ਸੋ ਬਾਏ ਬੋਲ ਦਿਓ ਸਾਰਿਆਂ ਨੂੰ ਵੀ ਮਿਲਦੇ ਆਪਾਂ ਤੁਹਾਨੂੰ ਗੱਡੀ ਲੈਣ ਵੇਲੇ, ਕਹਿ ਦੋ, ਕਹਿ ਦੋ। ਆ ਜਾਓ। ਦੇਖੋ ਸਾਡਾ ਜੈਕ ਬੈਠਾ ਹੋਇਆ ਉੱਪਰ।
ਇਹਨੂੰ ਕੋਈ ਹੈ ਹੀ ਨਹੀਂ ਵੀ ਗੇ ਥੱਲੇ ਕੋਈ ਆਈ ਜਾਂਦਾ ਜਾਈ ਜਾਂਦਾ, ਇਹਨੂੰ ਹੈ ਹੀ ਨਹੀਂ, ਆਰਾਮ ਨਾਲ ਆਪਦਾ ਸੁੱਤਾ ਪਿਆ ਵਾ।
ਮੇਰੀ ਗੱਲ ਸੁਣ।
ਇੱਧਰ ਪੈ ਰਹੀ ਹੈ ਗੱਡੀ ਦੇ ਟਾਇਰਾਂ 'ਚ ਹਵਾ,
ਆ ਟਿਊਬਲੈਸ
ਫੁੱਲ ਕਰਵਾ ਰਹੇ ਆ।
ਇਹ ਪਾਟਿਆ ਸੀਗਾ, ਦੂਜਾ ਪਾਟਿਆ ਸੀ।
ਓਏ क्या ਹੋ ਰਹਾ ਹੈ, क्या ਹੋ ਰਹਾ ਹੈ?
ਹਵਾ ਕਾ ਨਿਕਲੀ ਗੱਡੀ ਦੀ ਸਾਰੀ।
ਕੀ ਨਿਕਲ, ਹਵਾ ਨਿਕਲ ਗਈ? ਘੱਟ ਹੈ, ਨਿਕਲੀ ਤਾਂ ਨਹੀਂ।
ਕਿੰਨੀ ਏਜ ਚ
ਇੱਧਰ ਸਾਡੀ ਮੈਡਮ ਕੀ ਕਰ ਰਹੀ ਹੈ? ਖਵਾਇਸ਼ ਛਤਰੀ।
ਇਹ ਟਿਊਬ ਵਾਲਾ ਨਾ ਮੋਗੇ ਜਾਂਦੀ ਦਾ।
YouTube ਦੇਖ ਰਹੀ ਹੋ? ਮੀਂਹ ਨਹੀਂ ਆਇਆ, ਬਾਰਿਸ਼, ਅੰਬਰੇਲਾ ਨਹੀਂ ਲਿਆ?
ਹਾਂ, ਇਹ ਟਿਊਬ ਉਹ ਵੀ ਟਿਊਬਲੈਸ, ਉਹ ਟਿਊਬ ਵਾਲਾ
ਅਸੀਂ ਆ ਗਏ ਆ, ਕਿੱਥੇ ਆ ਗਏ? ਗੋਨਿਆਂ ਨੇ। ਅਸੀਂ ਆ ਗਏ ਆ ਗੋਨਿਆਂ ਨੇ।
20,000 ਦਾ ਤੈਨੂੰ ਹੀ ਪਟਾਕੇ ਮਰਾ।
ਦੇਖੋ ਮੌਸਮ ਪੂਰਾ ਘੈਂਟ ਹੋਇਆ ਪਿਆ ਇੱਧਰ ਤਾਂ, ਮੀਂਹ ਵਾਲਾ ਹੋਇਆ ਪਿਆ। ਦੇਖੋ
ਮੀਂਹ ਆ ਜੇ ਤਾਂ ਗੱਲਬਾਤ ਹੀ ਬਣ ਗਈ।
ਇੱਥੇ ਆ ਗਏ ਆ ਜੀ, ਦੇਖਦੇ ਆ ਆਪਾਂ ਇਹਨਾਂ ਤੋਂ ਜੇ ਕੋਈ ਗੱਡੀ ਦੀ ਸੈਟਿੰਗ ਪਹਿਲਾਂ ਦੇਖਦੇ ਆ ਆਪਾਂ ਕਿਹੜੀ ਆਪਾਂ ਨੂੰ ਜੱਚਦੀ ਆ, ਹਨਾ। ਗੱਲਬਾਤ ਕਰਨ ਗਿਆ ਮੀਤ, ਦੇਖਦੇ ਆ ਆਪਾਂ, ਪੁੱਛ ਦੱਸ ਕਰਦੇ ਆ।
ਬਲਾਉਟ ਬਣ ਗਈ, ਉੱਥੇ ਵੀ ਗਲੀ ਪਈ ਆ, ਪਰਲੇ ਪਾਸੇ ਵੀ ਗਲੀ। ਗੱਡੀ ਕਰਨੀ ਸੀ ਸੇਲ, ਅਸੀਂ ਆਏ ਆ ਪੰਜਾਬ ਕਾਰ ਬਾਜ਼ਾਰ। ਜੀ ਅਸੀਂ ਆਏ ਪੰਜਾਬ ਕਾਰ ਬਾਜ਼ਾਰ। ਕੀ ਲੈਣਾ ਹੈ? ਗੱਡੀ ਦੇਖਣੀ ਆ? ਆ ਜਾਓ। ਕਹਿੰਦੇ ਗੱਡੀ ਗੱਡੀ ਗੱਡੀ, ਮੈਨੂੰ ਤਾਂ ਆਹ ਵਧੀਆ ਲੱਗੀ ਸਵਿਫਟ।
ਕਿਹੜੀ ਗੱਡੀ ਹੈ?
ਇਹ ਸਵਿਫਟ, ਹਾਂ, ਡੀਜ਼ਲ, ਪਰ ਇਹ ਨੰਬਰ ਦਿੱਲੀ ਆ।
ਆਹ ਦਿੱਲੀ ਨੰਬਰ ਹੈ, ਪਾਸਿੰਗ ਹੈਗੀ ਆ।
145 ਪਾਸਿੰਗ ਹੈਗੀ ਆ 145 ਦੀ। ਉਹਦਾ
ਰੁਕ ਜਾ ਕੋਈ ਛੇ ਗੱਲ ਕਰ
ਉਹ ਤਾਂ ਹੋ ਜੂ, ਘੱਟ ਹੋ ਜੂ।
ਠੀਕ ਹੈ।
ਹਾਂ, ਖੁੱਲੀ ਸੀ। ਲੋਕ ਬਾਈ ਲੋਕ
ਡੀਜ਼ਲ ਹੈ ਮੈਂ ਪਹਿਲਾਂ ਨਹੀਂ
ਡੀਜ਼ਲ ਆ। ਏਜੰਟ ਨੂੰ ਪੁੱਛ ਲੈ।
ਦਿੱਲੀ ਨੰਬਰ 145।
ਹੂੰ ਹਨਾ, ਵਿੱਚੋਂ ਵਧੀਆ ਮੈਂ ਦੇਖੀ ਸੀ।
ਸੋਹਣੀ ਹੈ, ਸੋਹਣੀ ਹੈ। ਆਹ ਕਿਹੜੀ ਗਲੀ ਹੋਈ ਹੈ ਦੇਖਿਆ?
ਇਹ ਰੇਡੇ ਦਿੱਲੀ ਆ ਉਹ ਪਤਾ ਨੀ।
ਦਿੱਲੀ ਨੰਬਰ ਹੀ ਹੈ ਨਾ ਸਾਰੀ। ਆਹ ਆਲਟੋ ਖੜੀ ਹੋਈ ਹੈ।
ਆਹ ਦਾ ਪੁੱਛਦੇ ਆ ਕੀ ਕਹਿੰਦਾ ਬਾਈ। ਕਰਨਾ ਪਾਣੀ ਪਿਆ ਦੇਣਾ ਪੁੱਤ ਵੀਰੇ ਨੂੰ ਆਣਾ।
ਅੱਛਾ ਅੱਛਾ, ਮੀਂਹ ਆ ਗਿਆ। ਕਿਹੜੀ ਗੱਡੀ ਲੈਣੀ ਫਿਰ ਦੱਸੋ ਕੋਈ, ਦੱਸੋ।
ਖਾਇਸ਼ਾ ਕਿਹੜੀ ਪਸੰਦ ਆ?
ਇਹਨਾਂ ਸਾਰਿਆਂ ਨੂੰ ਸਿਲੈਕਟ ਕਰੋ ਕਿਹੜੀ ਗੱਡੀ ਲੈਣੀ, ਕਿਹੜੀ ਲੈਣੀ ਗੱਡੀ ਦੱਸੋ। ਆਹ ਵਲੌਗ ਵਾਲੀ ਫੋਟੋ
ਅੱਛਾ, ਗੋਲੇ ਪਰੇ ਪੁੱਤ ਮੈਂ ਚੱਲ।
ਹੁਣ ਆਪਾਂ ਆ ਗਏ ਸੀ ਇੱਥੇ ਦੂਸਰੀ ਜਗ੍ਹਾ ਤੇ। ਇੱਥੇ ਦੇਖਦੇ ਹੁਣ ਆਪਾਂ ਨੂੰ ਕੋਈ ਗੱਡੀ ਪਸੰਦ ਆਉਂਦੀ ਆ ਜਾਂ ਨਹੀਂ। ਬਾਕੀ ਨਹੀਂ, ਉਹ ਖੜੀ ਤਾਂ ਹੈ ਆਪਣੀ ਰਾਣੀ, ਹੈਨਾ? ਮੈਂ ਪਸੰਦ ਆਉਂਦੀ ਠੀਕ ਆ, ਨਹੀਂ ਆਪਣੀ ਖੜੀ ਤਾਂ ਹੈਗੀ ਰਾਣੀ। ਪੁੱਛਿਓ ਉਹ ਵਾਲੀ। ਕੰਮ ਬੋਰਿੰਗ ਚੱਲ ਰਿਹਾ ਸਾਡਾ, ਦੇਖੋ।
ਇਹ ਆਪਣਾ ਕੰਮ।
ਅਸੀਂ ਆ ਗਏ ਬਠਿੰਡੇ, ਉਹਨਾਂ ਨੇ ਸਾਨੂੰ ਆਈ ਨਹੀਂ ਕੋਈ ਗੱਡੀ ਪਸੰਦ। ਇੱਕ ਆਈ ਸੀ ਸਵਿਫਟ, ਬਟ ਉਹ ਮਾਡਲ ਬਹੁਤ ਜ਼ਿਆਦਾ ਡਾਊਨ ਸੀਗਾ। ਹੁਣ ਆਪਾਂ ਬਠਿੰਡੇ ਦੇਖਦੇ ਹਾਂ ਕੋਈ, ਨਹੀਂ ਪਰ ਨਿਊ ਤਾਂ ਕਢਵਾਈ ਲੈਣੀ ਆ ਏਜੰਸੀ ਚੋਂ, ਰਾਈਟ?
ਆਪਾਂ ਸੋਚਦੇ ਹਾਂ ਕਾਹਨੂੰ ਇੰਨਾ ਬਾਹਲਾ ਕੁਛ ਕਰਨਾ।
ਹਾਂਜੀ, ਅਸੀਂ ਆ ਗਏ ਸੀਗੇ ਪੈਟੀਜ਼ ਲੈਣ, ਸਾਨੂੰ ਲੱਗੀ ਸੀ ਭੁੱਖ ਤੇ ਇੱਧਰਲੀ ਸਾਈਡ ਲੱਗੀ ਹੋਈ ਹੈ ਛਬੀਲ। ਹੁਣ BS motors ਵਾਲਿਆਂ ਦੇ, ਇਹਨਾਂ ਦੇ ਦੇਖਦੇ ਆ ਗੱਡੀ, ਦੇਖਦੇ ਆ ਇਹਨਾਂ ਦੀ। ਸਾਨੂੰ ਗੱਡੀ ਕੋਈ ਨਹੀਂ ਪਸੰਦ ਆ ਰਹੀ ਹੈ ਨਾ।